ਕਟਿੰਗ ਹੈ ਜੀ, ਬਹੁਤ ਟਰੈਂਡੀ ਸਲਵਾਰ ਚੱਲ ਰਹੀ ਹੈ, ਫਰਸ਼ੀ ਸਲਵਾਰ। ਫਰਸ਼ੀ ਸਲਵਾਰ ਤੁਹਾਨੂੰ ਦੱਸਣ ਲੱਗੀ ਆਂ ਕਟਿੰਗ ਤੇ ਉਹਦੇ ਕਮੀਜ਼ ਦੀ, ਬਾਜ਼ੂ ਦੀ। ਤੇ ਲਾਈਵ ਨਾਲ ਜੁੜੇ ਰਹੋ, ਕਿਉਂਕਿ ਬਲੌਗ ਮੈਂ ਪਾਇਆ ਨਹੀਂ, ਮੈਨੂੰ ਇੱਦਾਂ ਹੈ ਕਿ ਲਾਈਵ 'ਚ ਸਾਰੇ ਜੁੜਨਗੇ ਤੇ ਵੇਖ ਵੀ ਲੈਣਗੇ। ਹਾਂਜੀ, ਤੇ ਆਜੋ ਜੀ, ਆਪਾਂ ਹੁਣ ਪਹਿਲਾਂ ਕਰਦੇ ਹਾਂ ਕਟਿੰਗ ਕਮੀਜ਼ ਦੀ। ਇਹਦਾ ਕਮੀਜ਼ ਵੈਸੇ ਹੀ ਸ਼ੋਰਟ ਹੁੰਦਾ ਹੈ, ਸ਼ੋਰਟ ਕਮੀਜ਼ ਕੱਟਣਾ ਆਪਾਂ ਨੇ। ਆਪਣੇ ਕੋਲ ਕੱਪੜਾ ਬਹੁਤ ਖੁੱਲ੍ਹਾ ਡੁੱਲ੍ਹਾ ਹੈ, ਤੋਂ ਲਿਆ ਕੱਪੜਾ, ਬਾਹਰੋਂ ਲਿਆ ਨਹੀਂ ਮੈਂ, ਇਸ ਕਰਕੇ ਤੁਹਾਨੂੰ ਕਲਰ ਵੀ ਦਿਖ ਰਿਹਾ ਹੋਣਾ ਤੇ ਪ੍ਰਿੰਟ ਉਦੋਂ ਵੀ ਲਾਜਵਾਬ ਆ। ਬਾਹਲਾ ਘੈਂਟ ਘੈਂਟ ਸੂਟ ਆ ਇਹ, ਤੇ ਬਣੇ ਰਹੋ ਜੀ। ਹੁਣ ਆਪਾਂ ਇਹਦੀ ਲੈਂਥ ਦੀ ਜਿਹੜੀ ਲੈਂਥ ਆ ਉਹ 37 ਆ। ਆਪਾਂ ਇਹ ਜਿਹੜਾ ਕਮੀਜ਼ ਹੈ ਜੀ ਮੇਰਾ, ਇਹਦੀ ਲੈਂਥ ਆਪਾਂ ਦੇਖ ਲੈਣੀ ਆ ਪਹਿਲਾਂ। ਪਹਿਲਾਂ ਕੋਈ ਵੀ ਜਿਹੜਾ ਤੁਸੀਂ ਕਮੀਜ਼ ਲਓਗੇ ਜਾਂ ਸੂਟ ਲਓਗੇ ਨਾ, ਪਹਿਲਾਂ ਕਿਸੇ ਦਾ ਮੇਜ਼ਰਮੈਂਟ ਦੇਖਿਆ ਕਰੋ ਕਿ ਕਿੰਨਾ ਹੈਗਾ, ਫਿਰ ਉਸ ਹਿਸਾਬ ਨਾਲ ਉਹ ਕਰਿਆ ਕਰਾਂਗੇ। ਹੁਣ ਤਕਰੀਬਨ ਤਕਰੀਬਨ ਮੈਨੂੰ ਇਹ ਆਪਣੀ ਕੁੜਤੀ ਦਾ ਬਿਲਕੁਲ ਸਾਈਜ਼ ਸਹੀ ਲੱਗ ਰਿਹਾ। ਤੇ ਜੇ ਕਿਉਂਕਿ ਇਹ ਕਾਟਨ ਦਾ ਨਾ ਕੱਪੜਾ, ਇਹ 2-2 ਇੰਚ ਕੱਪੜਾ ਚੜੂਗਾ ਵੀ। ਤੇ ਹੁਣ ਤੁਸੀਂ ਜਿਹੜਾ ਮੇਜ਼ਰਮੈਂਟ ਲੈਣਾ, ਇਹ ਗਲ ਤੋਂ ਲੈ ਕੇ ਐਦਾਂ, ਮੈਂ ਤੁਹਾਨੂੰ ਦੱਸਦੀ ਹਾਂ ਕਿ ਜਿਹੜੀ ਕਈ ਮਤਲਬ ਦੂਜੇ ਲੋਟ ਨਾਪ ਲੈ ਲੈਂਦੇ ਨੇ, ਆਪਾਂ ਲਈਏ ਜੀ, ਇਹ ਹੈਗੀ ਆਪਣੀ 37 ਇੰਚ। 37 ਦੇ ਵਿੱਚੋਂ, ਇਹਦੇ ਵਿੱਚੋਂ ਆਪਾਂ 2 ਇੰਚ ਘਟਾਉਣਾ, ਕਿਉਂਕਿ ਇਹ ਫਰਸੀ ਸਲਵਾਰ ਨਾਲ ਆਪਾਂ ਨੇ ਕਮੀਜ਼ ਲੈਣਾ ਗਾ। ਤੇ ਜੇ ਜ਼ਿਆਦਾ, ਜਿਵੇਂ ਹੁਣ ਇਹ ਕਾਟਨ ਇਕੱਠੇ ਹੋਣ ਵਾਲੀ ਨਹੀਂ ਹੈਗੀ, ਇਹ ਆਪਾਂ ਉਨਾ ਹੀ ਲੈਣਾ ਵਾ ਜਿੰਨਾ ਤਿਆਰ ਕਰਨਾ। ਤੇ ਹੁਣ ਆਪਾਂ ਇਹਦਾ ਮੇਜ਼ਰਮੈਂਟ ਦੇਖ ਲਿਆ, ਉਹ ਹੈਗੀ ਹੈ 37 ਇੰਚ ਦਾ ਕੁੜਤੀ ਆ, ਹਨਾ। ਕੱਪੜਾ ਆਪਣੇ ਕੋਲ ਹੈਗਾ ਇਹ ਬਹੁਤ ਹੀ ਜ਼ਿਆਦਾ। ਕੱਪੜੇ ਦੀ ਲੈਂਥ ਆਪਣੇ ਕੋਲ ਹੈਗੀ 55 ਇੰਚ ਦੀ, ਪਰ ਆਪਾਂ ਘੱਟ ਕਰ ਲਾਂਗੇ। ਬਣੇ ਰਹੋ ਜੀ ਲਾਈਵ ਦੇ ਨਾਲ। ਜਿਹੜੀਆਂ ਮੇਰੀਆਂ ਭੈਣਾਂ ਸਿਲਾਈ ਸਿੱਖਣਾ ਚਾਹੁੰਦੀਆਂ ਹਨ ਤੇ ਉਹ ਸਿਲਾਈ ਆਪਾਂ ਸਿਖਾਵਾਂਗੇ, ਤੇ ਜਿਹੜੀਆਂ ਬਾਹਰ ਜਾਣ ਲਈ ਜਾਂ ਕਿਸੇ ਵੀ ਲਈ, ਤੇ ਉਹ ਮੇਰੇ ਨਾਲ ਭਾਈ ਇੱਦਾਂ ਆਪਾਂ ਦੇਖੀ ਜਾਣਾ, ਜਿੰਨਾ ਆਪਣਾ ਕੱਪੜਾ ਹੋਈ ਜਾਊਗਾ ਨਾ, ਉਨਾ ਆਪਾਂ ਕੱਪੜਾ ਲਈ ਜਾਣਾ, ਵਿਛਾ ਲੈਣਾ ਪੂਰਾ ਕੱਪੜਾ ਖੋਲ੍ਹ ਕੇ। ਲਓ ਜੀ, ਇਹ ਕੱਪੜਾ ਆਪਾਂ ਨੇ ਲਿਆ ਵਿਛਾ, ਤੇ ਹੁਣ ਇਹਦੇ ਵਿੱਚ ਆਪਾਂ ਨੇ ਸਾਰੇ 38 ਇੰਚ ਦੀ ਲੰਬਾਈ ਦੀ ਕਟਿੰਗ ਕਰਨੀ ਆ, ਕਿਉਂਕਿ ਆਪਣੀ 1-1 ਇੰਚ ਮੋਢਿਆਂ ਦੇ ਵਿੱਚ, ਬਾਜੂ ਦੇ ਵਿੱਚ ਕਟਿੰਗ ਆ ਜਾਂਦੀ ਆ। ਠੀਕ ਹੈ ਜੀ। ਤੇ ਆਪਾਂ ਨੇ ਜ਼ਿਆਦਾ ਕੋਈ 40-45 ਇੰਚ ਦਾ ਨਹੀਂ ਕੱਟਣਾ। ਕਮੀਜ਼ ਦੀ ਲੰਬਾਈ ਜੋ ਆਪਾਂ ਨੇ ਤਿਆਰ ਕਰਨੀ ਆ, 36 ਇੰਚ ਤਿਆਰ ਕਰਨੀ ਆ, ਤਾਂ ਤੁਸੀਂ 2 ਇੰਚ ਵੱਧ ਲਓਗੇ।
ਜ਼ਿਆਦਾ ਕੱਪੜਾ ਆਪਾਂ ਖਰਾਬ ਨਹੀਂ ਕਰਨਾ, ਵੇਸਟ ਨਹੀਂ ਕਰਨਾ, ਕਿਉਂਕਿ ਆਪਾਂ ਕੱਪੜਾ ਉਨਾ ਹੀ ਪੂਰਾ ਹੀ ਪੂਰਾ ਰੱਖਣਾ ਹੈ। ਇਹ ਕੁੜਤੀ ਦੇ ਪੱਲੇ।